ਵੀਰੇ ਮਾਲਕਾਂ ਨੇ 20 ਲੀਟਰ ਦੱਸਿਆ, 20 ਦੱਸ ਕੇ ਦੇਣੀ ਆਪਾਂ, ਜਿਹੜਾ ਬੰਦਾ ਮਰਜ਼ੀ ਲੈ ਜੇ। ਨਾ ਨਾ ਨਾ, ਰੁਪਈਏ ਨਹੀਂ, ਰੁਪਈਏ ਮੰਨ ਕੇ ਤੂੰ ਵੀ ਹੈਰਾਨ ਰਹੇਂਗਾ ਜੋ ਮੰਗੇ ਆਪਾਂ।
ਹੈਂ?
ਘੱਟ ਮੰਗਣੇ ਆ, ਵੱਧ ਮੰਗਣੇ ਨਹੀਂ ਆਪਾਂ, ਘੱਟ ਹੀ।
ਜਿਹੜੇ ਹਿਸਾਬ ਨਾਲ ਦੁੱਧ ਦੀ ਗਾਰੰਟੀ ਤੇ ਆਈ ਆ, ਉਸ ਹਿਸਾਬ ਨਾਲ ਜੇ
20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ ਬਾਈ।
ਮਰਜ਼ੀ ਲੈ ਜੇ, ਹਨਾ?
ਆਰਾਮ ਨਾਲ ਦੇਊਗੀ, ਦੇਣ ਵਾਲੀਆਂ ਚੀਜ਼ਾਂ ਬਈ, ਕਹਿਣ ਦੀ ਗੱਲ ਨਹੀਂ ਆ।
ਤੁਹਾਨੂੰ ਆ ਵੱਛੀ ਸੱਜਣੋਂ ਮਿਲ ਜਾਣੀ ਆ। ਇੱਥੋਂ ਤੁਸੀਂ ਥਣ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਤੇ ਕੱਲਾ ਕੱਲਾ ਥਣ ਲੱਗਿਆ ਹੋਇਆ ਵਾ। ਇਹ ਚੰਗੀ ਹੈ ਨਾ।
ਵੀਰੇ ਚੀਜ਼ ਹੀ ਆ, ਤੂੰ ਇੱਕ ਵਾਰ ਆਪ ਹੀ ਵੇਖ ਲੈ, ਬੰਦਾ ਜਿਹੜਾ ਵੇਂਹਦਾ ਉਹਨੂੰ ਵੀ ਪਤਾ ਲੱਗਦਾ ਹੋਊਗਾ।
ਹਾਂ।
ਪੂਰੀ ਵੀਰੇ ਹਜੇ ਤਾਂ ਬਣਨੀਆਂ ਵਹਿੜਾਂ।
ਹਾਂ।
ਹਜੇ 4-4 5-5 ਦਿਨ ਕੱਢਦੀ, ਉਦੋਂ ਤੱਕ ਕੋਈ ਹੋਰ ਹੀ ਚੀਜ਼ ਬਣ ਜਾਣਾ ਇਹਨਾਂ ਨੇ ਬਈ।
ਹਾਂ।
ਦੁੱਧ ਵੀਰੇ 20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ, ਪੋਲੇ ਹੱਥ ਨਾਲ ਚਵਾਊ, ਪਲੱਸ ਚੱਲ ਜੂ, ਵੱਛੀ ਘਟਦੀ ਨਹੀਂ ਬਈ। ਤੈਨੂੰ ਪਤਾ ਆਪਣੇ ਰੇਟ ਜਾਇਜ਼ ਹੁੰਦੇ ਆ।
ਘੱਟ ਬਿਲਕੁਲ ਬਾਈ। ਹਾਂ, ਰੇਟ ਹਾਂ।
ਤੇ ਹਾਂ ਹਾਂ, ਉਹ ਹੈ ਨਹੀਂ ਕਿ ਟੁੱਟਵੇਂ ਆਪਣੇ ਕਿਸੇ ਜਾਨਵਰ ਦੇ ਵੀ ਨਹੀਂ ਹੋਣੇ ਵੀਰੇ।
ਹਾਂ, ਲੈ ਜਸ਼ਨ, ਇਹਨੂੰ ਆਪਾਂ ਤੋਰੀਏ।
ਚੀਜ਼ ਆ ਵੀਰੇ, ਅੱਜ ਤਾਂ ਜਿਹੜਾ ਲੈ ਗਿਆ ਲੈ ਗਿਆ, ਬੰਦਾ ਰਹਿ ਗਿਆ ਰਹਿ ਗਿਆ, ਚੀਜ਼ਾਂ ਹੀ ਲਿਆਂਦੀਆਂ ਅੱਜ ਬਈ।
ਹਾਂ।
ਮੁੱਲ ਵੀ।
ਪਿਛਲੀ ਵੀਡੀਓ ਦੇ ਵਿੱਚ ਬਾਈ ਕਿੰਨੇ ਟਾਈਮ ਚ ਵਿਕ ਗਏ ਸਾਰੇ ਨਗ?
ਵੀਰੇ ਨਗ ਤਾਂ ਵਿਕ ਗਏ ਸੀ ਹੱਥ ਨੂੰ, ਪਰ ਜਾਣੀ ਕਿ ਇੰਨਾ ਪਿਆਰ ਦਿੱਤਾ ਨਾ ਭੈਣ ਭਰਾਵਾਂ ਨੇ, ਇੰਨਾ ਟਾਈਮ ਹੋ ਗਿਆ ਸੀ 2 ਮਹੀਨੇ ਵੀਡੀਓ ਪਾਈ ਨੂੰ।
ਠੀਕ ਆ ਬਾਈ।
ਯਾਰ ਬੰਦਾ ਦੱਸ ਹੀ ਨਹੀਂ ਸਕਦਾ ਬੋਲ ਕਿੰਨਾ ਪਿਆਰ ਮਿਲਿਆ ਬਾਈ।
ਠੀਕ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਗੁੰਦਾਰਾ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਜਸ਼ਨੇ ਦੇ ਫਾਰਮ ਤੋਂ ਆਹ ਜਿਹੜੇ ਤੁਸੀਂ ਨਗੀਨੇ ਪੀਸ ਦੇਖ ਰਹੇ ਹੋ, 6 ਆਪਾਂ ਟੋਟਲ ਨਗ ਅੱਜ ਸ਼ੂਟ ਕੀਤੇ ਆ। ਬਹੁਤ ਟੌਪ ਕੁਆਲਿਟੀ ਦੀਆਂ ਗਾਈਆਂ ਹੋਣਗੀਆਂ, ਰੇਟ ਬਿਲਕੁਲ ਜਾਇਜ਼ ਹੋਣਗੇ। ਜਾਣਕਾਰੀ ਸਾਰੀ ਲੈ ਕੇ ਦੇਵਾਂਗੇ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਖੁਦ ਕਰਨੀ ਆ। ਜਸ਼ਨੇ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਜਸ਼ਨੇ, ਪਹਿਲਾਂ ਸਵਾਗਤ ਆ ਬਾਈ।
ਸਵਾਗਤ ਹੈ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਸਤਿ ਸ਼੍ਰੀ ਅਕਾਲ। ਜਸ਼ਨੇ, ਪਿਛਲੀ ਵੀਡੀਓ ਦੇ ਵਿੱਚ ਬਾਈ ਕਿੰਨੇ ਟਾਈਮ 'ਚ ਵਿਕ ਗਏ ਸਾਰੇ ਨਗ?
ਵੀਰੇ ਨਗ ਤਾਂ ਵਿਕ ਗਏ ਸੀ ਹੱਥ ਨੂੰ, ਪਰ ਜਾਣੀ ਕਿ ਇੰਨਾ ਪਿਆਰ ਦਿੱਤਾ ਨਾ ਭੈਣ ਭਰਾਵਾਂ ਨੇ, ਇੰਨਾ ਟਾਈਮ ਹੋ ਗਿਆ ਸੀ 2 ਮਹੀਨੇ ਵੀਡੀਓ ਪਾਈ ਨੂੰ।
ਠੀਕ ਆ ਬਾਈ।
ਯਾਰ ਬੰਦਾ ਦੱਸ ਹੀ ਨਹੀਂ ਸਕਦਾ ਬੋਲ ਕਿੰਨਾ ਪਿਆਰ ਮਿਲਿਆ ਬਾਈ।
ਠੀਕ ਆ ਬਾਈ।
ਕਈ ਗਾਹਕ ਤਾਂ ਆਪਣੇ ਭੈਣ ਭਰਾ ਇੱਥੇ ਆਏ, ਵਹਿੜਾਂ ਵਿਕ ਗਈਆਂ ਵੀ ਮੁੜ ਕੇ ਗਏ ਆ।
ਠੀਕ ਆ ਬਾਈ।
ਹਾਂ।
ਤੇ ਅੱਜ ਆਪਾਂ ਦਿਖਾਵਾਂਗੇ 6 ਨਗ ਬਾਈ।
ਹਾਂ, 6 ਨਗ ਆ ਵੀਰੇ।
ਤੇ ਰੇਟ ਬਾਈ ਫਿਰ ਉਹੋ ਜਿਹੀ?
ਰੇਟ ਵੀਰੇ ਆਪਣੇ ਉਹੀ ਹੋਣੇ ਆ, ਨਾਲ ਦੀ ਨਾਲ ਪਸ਼ੂ ਵਿਕਣ ਵਾਲੇ ਬਾਈ। ਚੱਲ ਬਤ ਉਧਰ ਨੂੰ ਹੋ।
ਠੀਕ ਆ ਵੀਰੇ। ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ ਜਸ਼ਨੇ, ਸੂਆ ਇਹਦਾ?
ਸੂਆ ਵੀਰੇ ਰੀਜਨਲ ਦੂਜਾ ਵੈੜ, ਦਿਨ ਕੱਢਦੀ 4-5 ਬਾਈ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ।
ਤੇ ਜਸ਼ਨੇ, ਕਿੰਨੇ ਕ ਦੁੱਧ ਵਾਲੀ ਆ ਬਾਈ ਇਹ?
ਦੁੱਧ ਵੀਰੇ 20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ, ਹਵਾਨਾ ਚੈੱਕ ਕਰਾ, ਆਰਾਮ ਨਾਲ ਦੇਊਗੀ ਬਈ ਯਾਰ ਵੱਛੀ।
ਹਾਂ, ਅਡਰ ਉਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਬਾਈ, ਹਨਾ?
ਉਹ ਬੱਤ ਉਧਰ। ਬਾਕੀ ਵੀਰੇ ਫਿਟਿੰਗ ਵਾਲਾ ਅਡਰ ਆ।
ਹਾਂ, ਫਿਟਿੰਗ ਵਾਲਾ, ਇਹ ਨਹੀਂਗਾ ਵੀ ਟੁੱਟੂ ਜੇ, ਹਨਾ?
ਹਾਂ ਹਾਂ, ਉਹ ਹੈ ਨਹੀਂ ਕਿ ਟੁੱਟਵੇਂ ਆਪਣੇ ਕਿਸੇ ਜਾਨਵਰ ਦੇ ਵੀ ਨਹੀਂ ਹੋਣੇ ਵੀਰੇ।
ਹਾਂ। ਹਾਂ, ਲੈ ਜਸ਼ਨ, ਇਹਨੂੰ ਆਪਾਂ ਤੋਰੀਏ ਇੱਕ ਵਾਰ, ਤੁਹਾਨੂੰ ਇਹਦੀ ਬਰੀਡ ਕੁਆਲਿਟੀ ਸੱਜਣੋ ਚੈੱਕ ਕਰਾਉਣੇ ਆ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੀ ਆ ਇਹ, ਇੱਥੋਂ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸ਼ੌਕੀਨ ਆ। ਤੇ ਬਾਕੀ ਮੌਸਮ ਚੰਗੇ ਦੇ ਵਿੱਚ ਸੂਣਾ। ਜਸ਼ਨੇ, ਕੋਈ ਰਿਕਾਰਡ ਵਗੈਰਾ ਬਾਈ ਜੇ ਲੱਗਿਆ ਲੁੱਗਿਆ ਸੀ ਮੈਨੇ ਕਿ ਆਪਾਂ ਖਰੀਦੀ ਹੋਈ ਆ ਬਸ?
ਇਹ ਖਰੀਦੀ ਆ ਵੀਰੇ, ਮੈਂ ਗੱਪ ਮਾਰ ਦੂੰ ਕੀ ਫਿਰ ਆਪਦੇ ਕੋਲੋਂ ਮਾਰ ਦਿੰਦੇ ਆ ਹਨਾ, ਉਹ ਗੱਲਾਂ ਦਾ ਫਾਇਦਾ ਨਹੀਂ ਬਾਈ।
ਹਾਂ, ਉਹ ਗੱਲਾਂ ਦਾ ਕੋਈ ਬਾਹਲਾ ਫਾਇਦਾ ਨਹੀਂ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਇਹ ਸੂਏ ਬਾਈ ਜਿਵੇਂ ਚੰਗੇ ਮੌਸਮ ਦੇ ਵਿੱਚ ਸੂੰਦੀ ਹੈ ਇਹ, ਹਨਾ ਜਸ਼ਨ? ਕਿੰਨਾ ਦੁੱਧ ਤੇਰੇ ਹਿਸਾਬ ਨਾਲ ਪਿਆ ਦੂ?
ਹਾਂਜੀ ਹਾਂਜੀ ਬਾਈ। ਦੁੱਧ ਵੀਰੇ 20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ, ਪੋਲੇ ਹੱਥ ਨਾਲ ਚਵਾਊ, ਪਲੱਸ ਚੱਲ ਜੂ, ਵੱਛੀ ਘਟਦੀ ਨਹੀਂ ਬਾਈ।
ਘਟਦੀ ਨਹੀਂ ਬਾਈ ਕਹਿੰਦਾ।
ਇਹ ਗੱਲ ਹੈਗੀ ਆ।
ਇਹ ਚੈੱਕ ਕਰਕੇ ਦੇਖੋ, ਬਾਕੀ ਜਾਨ ਤੇ ਆ ਬਾਈ ਹਨਾ।
ਬਾਕੀ ਠੰਡੀ ਸੀਲ ਇੰਨੀ ਆ ਵੀਰੇ, ਗੱਭਣ ਆ। ਆਹ ਵੇਖ ਲੈ, ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ ਬਾਈ।
ਲਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। 20 ਲੀਟਰ ਜਸ਼ਨ 20 ਲੀਟਰ ਦੁੱਧ ਹਨਾ, ਲੀਟਰ ਦੁੱਧ ਹਨਾ।
ਕਬੂਤਰੀ ਵਰਗੀ ਵੱਛੀ ਆ। ਹਾਂਜੀ ਬਾਈ। ਹਾਂਜੀ ਬਾਈ।
ਤੇ ਇਹ ਫਿਰ ਕਿੰਨੇ ਦੀ ਦੇਣੀ ਆਪਾਂ?
ਇਹ ਵੀਰੇ ਅੱਜ ਆਪਾਂ 77,000 ਦੀ ਵੈੜ ਦੇ ਦਾਂਗੇ ਬਾਈ।
ਇਹ ਅੱਜ ਆਪਾਂ ਬਾਈ ਕਹਿੰਦਾ 77,000 ਦੀ ਦੇ ਦਾਂਗੇ।
ਹਾਂਜੀ, ਮੁੱਲ ਕਰਨ ਨੂੰ ਭਲਾ 85,000 ਕਰ ਲਈਏ ਹਨਾ, ਤੈਨੂੰ ਪਤਾ ਆਪਣੇ ਰੇਟ ਜਾਇਜ਼ ਹੁੰਦੇ ਆ।
ਕੁਆਲਿਟੀ ਬਿਲਕੁਲ ਬਾਈ। ਹਾਂ, ਰੇਟ ਜਿਹੜੇ ਗਰਮੀ ਤੇ ਸਿਆਲ ਦੇ ਵਿੱਚ ਇੱਕੋ ਜਿਹੇ ਹੋਣਗੇ ਬਾਈ ਹਨਾ।
ਤੇ ਹਾਂ ਵੀਰੇ, ਆਪਣਾ ਉਹ ਕੰਮ ਹੈ ਨਹੀਂ ਹੁਣ ਸਿਆਲ ਆ ਗਿਆ ਵੀ ਵੈੜ ਹੁਣ ਮੰਗਣ ਨੂੰ 85 ਮੰਗ ਲਾ ਤਾਂ ਵੀ ਵਿਕ ਜਾਣੀ ਆ ਵੀਰੇ।
ਬਿਲਕੁਲ ਬਾਈ,
ਵੈੜਾਂ ਬਹੁਤ ਮਹਿੰਗੀਆਂ, ਤੈਨੂੰ ਵੀ ਪਤਾ ਨੇਤਰੋ ਵੀਡੀਓ ਬਣਾਉਣਾ ਹੀ ਆ।
ਬਿਲਕੁਲ ਬਾਈ।
ਤੇ ਪਰ ਆਪਾਂ ਜਾਇਜ਼ ਕਮਾਈ ਕਰਨੀ ਆ ਵੀਰੇ।
ਹਾਂ, ਬਾਕੀ ਆਇਆ ਬਾਈ ਕੁਆਲਿਟੀ ਦੇ ਵਿੱਚ ਜਾਨਵਰ ਸੋਹਣਾ ਹੋਵੇ ਹਨਾ।
ਹਾਂ, ਬਾਕੀ ਮੇਨ ਗੱਲ ਆਪਣੀ ਸਾਰੇ ਛੀਆਂ ਨਗਾਂ ਦਾ ਵੀਰੇ ਮੂੰਹ ਦਿਖਾ ਦੀ ਵੈੜਾਂ ਦਾ, ਕੁਆਲਿਟੀ ਵਾਲੇ ਜਾਨਵਰ ਹੋਣਗੇ, ਇਕੱਲੇ ਲੇਵੇ ਨਹੀਂ ਹੋਣਗੇ ਟੁੱਟ ਮਿਲਾਉ ਕਿਵੇਂ, ਕੁਆਲਿਟੀ ਦੇ ਸਿਰ ਤੇ ਪਸ਼ੂ ਦੁੱਧ ਦਿੰਦਾ ਵੀਰੇ।
ਹਾਂ, ਟੋਟਲ ਕੁਆਲਿਟੀ ਵਾਲਾ ਜਿਹੜਾ ਜਾਨਵਰ ਆ। ਬਾਕੀ ਥਣ ਬਹੁਤ ਸੋਹਣਾ ਲੱਗਿਆ ਹੋਇਆ।
ਹਾਂ
ਗੱਲਬਾਤ ਜਸ਼ਨ ਆਪਾਂ ਕਰੀਏ ਅਗਲੀ ਕਰਮ ਵਾਲੀ ਦੀ ਹਨਾ।
ਹਾਂਜੀ ਬਾਈ।
ਇਹਦੀ ਬਾਈ ਕੀ ਡਿਟੇਲ ਆ?
ਇਹ ਵੀ ਵੀਰੇ ਦੂਜੇ ਸੂਏ ਵੱਛੀ ਸੂੰਦੀ ਆ, ਦਿਨ ਕੱਢਦੀ ਆ ਬਸ ਇਹ 3-4 ਬਾਈ।
ਠੀਕ ਆ ਬਾਈ। ਬਾਈ ਹਵਾਨੇ ਦੀ ਫਿਟਿੰਗ ਬਾਹਲੀ ਜ਼ਿਆਦਾ ਨਜਾਇਜ਼ ਚੰਗੀ ਹੈ ਨਾ।
ਵੀਰੇ ਚੀਜ਼ ਹੀ ਆ, ਤੂੰ ਇੱਕ ਵਾਰ ਆਪ ਹੀ ਵੇਖ ਲੈ, ਬੰਦਾ ਜਿਹੜਾ ਵੇਂਹਦਾ ਉਹਨੂੰ ਵੀ ਪਤਾ ਲੱਗਦਾ ਹੋਊਗਾ।
ਹਾਂ, ਸੂਆ ਇਹ ਵੀ ਦੂਜਾ ਸੂੰਦੀ ਆ ਬਾਈ।
ਦੂਜਾ ਰੀਜਨ ਵਾਲਾ ਵੀਰੇ, ਕਹਿਣ ਦੀ ਗੱਲ ਨਹੀਂ, ਤੀਜਾ ਨਿਕਲੂ ਆਖੇ ਦੂਜਾ ਗਿਆ ਦੂਜਾ ਹੀ ਹੋਊਗਾ ਵੀਰੇ।
ਜਸ਼ਨ ਤੋਰ ਕਰੇ ਨੂੰ ਮਾੜਾ ਜਿਹਾ ਬਾਈ, ਫੇਸ ਤੋਂ ਲੈ ਕੇ ਐਂਡ ਤੱਕ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਆ। ਬਾਕੀ ਕਲਰ ਪ੍ਰਿੰਟ ਬਹੁਤ ਜ਼ਿਆਦਾ ਨਜਾਇਜ਼ ਚੰਗਾ ਵਾ, ਥਣ ਬਹੁਤ ਸੋਹਣਾ ਗੁਲਾਬੀ ਗੁਲਾਬੀ ਲੱਗਿਆ, ਤੁਸੀਂ ਇੱਥੋਂ ਚੈੱਕ ਕਰੋ।
ਪੂਰੀ ਵੀਰੇ ਚੀਜ਼ਾਂ ਹੀ ਆ, ਅੱਜ ਤਾਂ ਪੀਸ ਤੋਂ ਪੀਸ ਹੀ ਆ ਯਾਰ।
ਹਾਂ ਜਸ਼ਨ, ਇਹ ਬਾਈ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਪਿਛਲੇ ਸੂਏ ਦਾ?
ਦੁੱਧ ਵੀਰੇ ਮਾਲਕਾਂ ਨੇ 20 ਲੀਟਰ ਦੱਸਿਆ, 20 10 ਕੀ ਦੇਣੀ ਆਪਾਂ, ਜਿਹੜਾ ਬੰਦਾ ਮਰਜ਼ੀ ਲੈ ਜੇ।
ਠੀਕ ਆ ਬਾਈ, 20 ਲੀਟਰ।
ਦੁੱਧ ਸਾਡਾ ਵੀਰੇ 2 ਲੀਟਰ ਘੱਟ ਦੱਸਿਆ ਹੁੰਦਾ ਯਾਰ।
ਨਹੀਂ ਚੰਗੀ ਗੱਲ ਆ ਬਾਈ, ਬਾਅਦ ਦੇ ਵਿੱਚੋਂ ਐਵੇਂ ਹਨਾ, ਕਿਉਂਕਿ ਸੱਜਣ ਬਾਈ ਦੂਰੋਂ ਆਉਂਦਾ ਕੋਈ ਹਨਾ, ਫਿਰ ਥੋੜੀ ਜਿਹੀ ਗੱਲ ਗਲਤ ਹੋ ਜਾਂਦੀ, ਅਗਲਾ ਕਹਿੰਦਾ ਯਾਰ ਕਿਆ।
ਹਾਂ, ਨਹੀਂ ਨਹੀਂ, ਆਪਾਂ ਉਨੀ ਗੱਲ ਕਰਨੀ ਵੀਰੇ ਜਿੰਨੀ ਨਿਕਲੇ, ਸਾਨੂੰ ਨਾ ਫਾਲਤੂ ਗੱਲ ਨਹੀਂ ਆਉਂਦੀਗੀ।
ਹਾਂ ਬਿਲਕੁਲ ਬਾਈ।
ਠੰਡੀ ਸੀਲ ਵੀ ਪੂਰੀ ਆ ਵੀਰੇ, ਲੈ ਬੈਠ,
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਬਰੀਡ ਦੇ ਵਿੱਚ ਸੋਹਣੀ ਆ ਬਾਈ ਬਰੀਡ, ਜਿਵੇਂ ਆਪਾਂ ਕਹਿ ਦਿੰਦੇ ਆ ਬਰੀਡ ਦਾ ਜਿਹੜਾ ਸੁਧਾਰ ਹੁੰਦਾ ਬਾਈ, ਉਹ ਇਹੀ ਚੀਜ਼ਾਂ ਦੇਖਦੇ ਉਹਦੇ ਵਿੱਚ ਹਨਾ, ਜਾਨਵਰ ਚੰਗਾ ਹੋਵੇ, ਠੰਡਾ ਹੋਵੇ ਹਨਾ।
ਪੂਰੀ ਚੀਜ਼ ਹੀ ਆ ਯਾਰ। ਹਾਂ ਵੀਰੇ,
ਲਿਆ ਵੀ ਲਿਆਈ ਕਰੇ ਇਹਨੂੰ ਇਹ।
ਸਾਡਾ ਪਸ਼ੂ ਕੁਆਲਿਟੀ ਵਾਲਾ ਹੋਊਗਾ ਵੀਰੇ, ਇੱਕ ਗੱਲ ਨੋਟ ਕਰ ਲੈ ਬੰਦਾ।
ਹਾਂ ਜਸ਼ਨ, ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਇਹ 78,000 ਦੀ ਵੱਛੀ ਦੇ ਦਾਂਗੇ ਵੀਰੇ ਅੱਜ।
ਇਹ ਅੱਜ 78,000 ਦੀ ਤੁਹਾਨੂੰ ਮਿਲ ਜਾਣੀ ਆ।
ਹਾਂਜੀ
ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਟੌਪ ਦੀ ਆ। ਜੇ ਕੋਈ ਸੱਜਣ ਵਪਾਰ ਵਾਲਾ ਵੀ ਲੈ ਜਾਂਦਾ ਵਾ, ਉਹਦੇ ਲਈ ਵੀ ਚੰਗੀ ਆ। ਬਾਕੀ ਜਿਹੜਾ ਅਡਰ ਆ, ਇਹਦੀ ਬਨਾਵਟ ਬਾਹਲੀ ਜ਼ਿਆਦਾ ਚੰਗੀ ਆ ਬਾਈ। ਜੇ ਤੁਸੀਂ ਕਿਤੇ ਫਾਰਮ ਤੇ ਵੀ ਜਾਓਗੇ ਨਾ, ਟਾਵੇਂ ਟੱਲੀ ਜਿਹੜੀ ਬੈੜ ਤੁਹਾਨੂੰ ਇਹੋ ਜਿਹੇ ਅਡਰ ਵਾਲੀ ਮਿਲੂਗੀ। ਇੱਥੋਂ ਚੈੱਕ ਕਰੋ।
ਵੀਰੇ, ਫਾਰਮ ਵਾਲਾ ਤਾਂ ਲੱਖ ਤੋਂ ਬਾਹਰ ਮੰਗਦਾ ਇਹ ਵੀ ਦਾ, ਪਰ ਆਪਣੇ ਰੇਟ ਜਾਇਜ਼ ਹੁੰਦੇ ਆ, ਆਪਾਂ ਜਾਇਜ਼ ਕਮਾਈ ਤੇ ਪਸ਼ੂ ਵੇਚਦੇ, ਜਾਇਜ਼ ਹੀ ਦੇਣਾ ਵੀਰੇ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ ਹਨਾ। ਤਾਂ ਕਰਕੇ ਬਾਈ ਆਏ ਆ ਵੀ ਜਾਨਵਰ ਥੋੜਾ ਸੌਖਾ ਤੇ ਜਲਦੀ ਬਾਈ ਵਿਕ ਜਾਂਦਾ ਹਨਾ।
ਹਾਂ ਹਾਂ ਵੀਰੇ, ਮੈਨੂੰ ਵੀ ਪਤਾ ਨਹੀਂ ਲੋਕੀ ਦੂਰੇ ਦੂਰੇ ਵੀਡੀਓ ਪਾਈ ਜਾਂਦੇ ਆ, ਆਪਣੀ ਉਹੀ ਵੀਡੀਓ ਆਉਂਦੀ ਆ। ਪਿੱਛੇ ਜਾਨਵਰ ਸੀਗਾ ਇੱਕ ਵੀ ਬੰਦਾ ਦਿਖਾ ਦੇ ਹੈਗਾ ਦੂਰੀ ਵਾਰੀ।
ਹਾਂ, ਗੱਲਬਾਤ ਕਰੀਏ ਆਪਾਂ ਅਗਲੀ ਦੀ ਬਾਈ ਹਨਾ। ਇਹ ਅੰਗਰੇਜ਼ਨ ਹੈ।
ਇਹ ਅੰਗਰੇਜ਼ਣੀ ਆ ਬਈ, ਮੂੰਹ ਹੀ ਦਿਖਾ ਪਹਿਲਾਂ ਤਾਂ ਇਹਦਾ ਯਾਰ।
ਹਾਂ, ਇੱਥੋਂ ਚੈੱਕ ਕਰੋ ਤੁਸੀਂ।
ਲੈ ਅੰਗਰੇਜ਼ਣ ਵਰਗੀਆਂ ਅੱਖਾਂ, ਚਿੱਟੇ ਵਾਲ ਆ, ਸਹੀ ਵੀ ਆ ਵੀ, ਕਹਿਣ ਦੀ ਗੱਲ ਨਹੀਂ, ਵਾਕਈ ਅੰਗਰੇਜ਼ਣ ਆ।
ਹਾਂ, ਨੌਕਰੀ ਜਿਵੇਂ ਨੌਕਰੀਆਂ ਘੋਣੀਆਂ ਹੁੰਦੀਆਂ ਨਾ। ਸੂਆ ਬਾਈ ਇਹਦਾ
ਹਾਂ, ਸੂਆ ਵੀਰੇ ਦੂਜੇ ਸੂਏ ਸੂੰਦੀ ਵੱਛੀ।
ਦੂਜੇ ਸੂਏ ਸੂੰਦੀ ਆ।
ਹਾਂ, ਦਿਨ ਕੱਢਦੀ ਆ ਬਸ ਇਹ ਵੀ ਵੀਰੇ 4-5, ਠੰਡੀ ਸੀਲ ਇਹ ਵੀ ਬਹੁਤ ਆ ਲੈ।
ਹਾਂ, ਆਹ ਤੁਸੀਂ ਚੈੱਕ ਕਰ ਲਓ। ਨਹੀਂ ਗੱਭਣ ਜਾਨਵਰ ਬਾਈ ਹੱਥ ਜਿਹਾ ਲਵਾਉਂਦਾ ਨਹੀਂ ਹਨਾ।
ਨਹੀਂ ਨਹੀਂ ਵੀਰੇ, ਆਪਾਂ ਠੰਡੀ ਸੀਲ ਵੇਖ ਕੇ ਸਾਰੇ ਨਾਲ ਹੀ ਆਪਣਾ ਠੰਡੀ ਸੀਲ ਆ, ਸ਼ੀਏ ਦੇ ਸ਼ੀ ਢਿੱਲ ਢੁੱਲ ਵੇਖ ਇੱਧਰ।
ਹਾਂ, ਢਿੱਲ ਪਈ ਆ ਹਜੇ, ਬਾਕੀ ਸੋਹਣੀ ਆ ਬਾਈ, ਸੰਭੀ ਵੀ ਹੋਈ ਆ ਨਾ। ਤੋਰੀ ਬਾਈ ਇਹਨੂੰ ਮਾੜਾ ਜਿਹਾ, ਜਸ਼ਨ, ਇਹਦਾ ਕੀ ਦੱਸਿਆ ਮਾਲਕਾਂ ਨੇ ਬਾਈ ਪਿਛਲੇ ਸੂਏ ਦਾ?
ਹਾਂ, ਮਾਲਕਾਂ ਨੇ ਵੀਰੇ 20 ਲੀਟਰ ਦੱਸਿਆ, 20 10 ਕੀ ਆਪਾਂ ਦੇਣਾ, ਜਿਹੜਾ ਬੰਦਾ ਮਰਜ਼ੀ ਲੈ ਜੇ ਯਾਰ।
ਠੀਕ ਆ ਬਾਈ, ਬਾਕੀ ਹਰੇਕ ਬੰਦੇ ਨੇ ਬਾਈ ਆਪਦੀ ਸਮਝ ਦੇ ਨਾਲ ਪਸ਼ੂ ਨੇ।
ਹਾਂ ਹਾਂ, ਦੁੱਧ ਸਮਝਣ ਵਾਲੇ ਵਾਲੇ, ਬਾਕੀ ਵੀਰੇ ਆਪ ਨੂੰ ਵੀ ਪਤਾ ਅਗਲੇ ਨੂੰ ਆਪਾਂ ਜਾਇਜ਼ ਦੱਸ ਦਿਨ, ਤੈਨੂੰ ਵੀ ਪਤਾ 20 ਲੀਟਰ ਇਹ ਚੀਜ਼ਾਂ ਨਾਲ ਦਿੱਤਾ ਦੇਣਗੀਆਂ ਕਿਹੜੀਆਂ ਬਈ।
ਬਿਲਕੁਲ ਬਿਲਕੁਲ ਬਾਈ ਹਨਾ। ਬਾਕੀ ਬੱਚੀ ਜਾਨ ਜਾ ਉਦਾਂ ਵੀ ਬਾਈ ਹਨਾ।
ਪੂਰੀ ਵੀਰੇ ਐ ਖਾਈਦੀ ਆ, ਤੇਰੇ ਸਾਹਮਣੇ ਵੇਖ ਲਾ।
ਆਹ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਸੋਹਣੀ ਆ, ਸ਼ੌਕੀਨ ਆ। ਬਾਈ ਕਹਿੰਦਾ 20 ਲੀਟਰ ਆਪਾਂ ਨੂੰ ਮਾਲਕਾਂ ਨੇ ਦੱਸਿਆ, 20 ਦੇ ਹਿਸਾਬ ਨਾਲ ਹੀ ਆਪਾਂ ਜਿਹੜੀ ਦੇ ਦੇਣੀ ਆ ਹਨਾ। ਤੁਸੀਂ ਚੈੱਕ ਕਰਕੇ ਦੇਖ ਲਓ ਬੇਲ ਲੈਂਥ, ਬਾਕੀ ਸੋਹਣੀ ਆ, ਸ਼ੌਕੀਨ ਆ। ਆਹ ਦੇਖੋ ਫੋਟੋਆਂ ਨੀ ਜਿਵੇਂ ਲੱਗੀਆਂ ਨੇ ਬਈ ਪੋਸਟਰਾਂ ਤੇ ਹਨਾ, ਐਚਐਫ ਦੀਆਂ, ਉਹੋ ਚੀਜ਼ ਆ ਹਨਾ।
ਉਹ ਚੀਜ਼ ਹੀ ਆ ਬਈ ਯਾਰ, ਪੂਰੀ ਸੋਹਣੀ ਯਾਰ, ਸੁਨੱਖੀ ਆ ਵੀ ਜਿੰਨੀ ਤਾਰੀਫ ਕਰ ਲਓ ਉਨੀ ਘੱਟ ਆ ਯਾਰ।
ਹਾਂ, ਘੱਟ ਆ ਬਾਈ ਹਨਾ। ਤੇ ਬਾਕੀ ਕੰਨ ਕੁੰਨ ਛੋਟਾ ਹਨਾ, ਬੱਚੀ ਬੁੱਚੀ ਦੇਗੀ ਤਾਂ ਬਹੁਤ ਟੌਪ ਦੀ ਆ।
ਹਾਂ ਪੂਰੀ ਯਾਰ ਬਈ।
ਜਸ਼ਨ, ਇਹ ਕਿੰਨੇ ਦੀ ਦੇਣੀ ਆਪਾਂ?
ਹਾਂ ਇਹ 76,000 ਦੀ ਵੀਰੇ।
76,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਹਵਾਨਾ ਤੁਸੀਂ ਇਹਦਾ ਇੱਥੋਂ ਸੱਜਣ ਨੂੰ ਚੈੱਕ ਕਰਕੇ ਦੇਖ ਲਓ। ਬਾਕੀ ਹਜੇ ਇਹਦੀਆਂ ਢਿੱਲਾਂ ਪਈਆਂ ਬਾਈ ਹਨਾ।
ਪੂਰੀ ਵੀਰੇ, ਹਜੇ ਤਾਂ ਬਾਨੀਆਂ ਵਹਿੜਾਂ, ਹਜੇ 4-4 5-5 ਦਿਨ ਕੱਢਦੀ, ਉਦੋਂ ਤਾਂ ਕੋਈ ਹੋਰ ਹੀ ਚੀਜ਼ ਬਣ ਜਾਣਾ ਇਹਨਾਂ ਨੇ ਬਈ।
ਹਾਂ, ਢਿੱਲਾਂ ਦਾ ਮਤਲਬ ਹਾਂ ਉਨਾ ਹਵਾਨਾ ਬਈ, ਜਿੰਨੀਆਂ ਢਿੱਲਾਂ ਹੁੰਦੀਆਂ ਉਨਾ ਹਵਾਨਾ ਜਾਨਵਰ ਪਿਛਲੇ ਸੂਏ ਦੇ ਵਿੱਚ ਜਿੰਨਾ ਭਰ ਗਿਆ ਹਨਾ, ਉਸ ਹਿਸਾਬ ਨਾਲ ਇਸ ਸੂਏ ਦੇ ਵਿੱਚ ਵੀ ਭਰਨ ਦੀ ਉਮੀਦ ਫੁੱਲ ਹੀ ਹੁੰਦੀ ਹੈ ਹਨਾ।
ਹਾਂਜੀ ਹਾਂਜੀ ਹਾਂ ਵੀਰੇ, ਢਿੱਲਾਂ ਦਾ ਕੱਢ ਕੇ ਸੁਣਾ ਯਾਰ ਉਹਨਾਂ ਨੇ ਬਈ ਯਾਰ।
ਹਾਂ, ਯਾਨੀ ਦੀ ਢਿੱਲਾਂ ਮੇਨ ਹੁੰਦੀਆਂ ਵੀ ਇਹ ਪਿਛਲੇ ਸੂਏ ਦੇ ਅਡਰ ਦੇ ਹਿਸਾਬ ਨਾਲ ਬਣ ਜਾਂਦੀਆਂ ਬਾਈ ਹਨਾ
ਬਾਕੀ ਜਿੱਦੇ ਤਿਆਰ ਹੋ ਗਈਆਂ ਵੀਰੇ 10-10 ਹਜ਼ਾਰ ਪਲੱਸ ਵੱਛੀਆਂ ਸਾਰੀਆਂ, ਸਾਰੀਆਂ ਪਲੱਸ ਆ, ਪਰ ਅੱਜ ਜਿਵੇਂ ਆਪਾਂ ਨੂੰ ਪਸ਼ੂ ਪਿੱਛੋਂ ਆਉਂਦਾ ਆਪਾਂ ਉਵੇਂ ਜਾਇਜ਼ ਕਮਾਈ ਤੇ ਦੇਈ ਜਾਣਾ।
ਸਾਰੀਆਂ। ਹਾਂ ਬਿਲਕੁਲ ਬਾਈ ਹਨਾ।
ਹਾਂਜੀ
ਗੱਲਬਾਤ ਕਰੀਏ ਜਸ਼ਨ ਆਪਾਂ ਅਗਲੀ ਦੀ ਹਨਾ।
ਇਹ ਵੀਰੇ ਐਰ ਸ਼ਹਿਰ ਜਰਸੀ ਦਾ ਦੋਵਾਂ ਦਾ ਸਮੇਲ ਆ, ਦੂਜੇ ਸੂਏ ਵੱਛੀ ਸੂੰਦੀ ਆ, ਦਿਨ ਕੱਢਦੀ ਆ ਵੀਰੇ ਬਸ ਇਹ ਵੀ 4-5।
ਬਿਲਕੁਲ ਬਾਈ, ਠੀਕ ਆ ਬਾਈ, 4-5 ਦਿਨ ਹਨਾ।
ਹਾਂ ਬਸ ਹਫਤਾ ਰੱਖ ਲਓ, 5-7 ਦਿਨ ਇੰਨੇ ਕੀ ਕੱਢਦੀ ਆ।
ਠੀਕ ਆ ਬਾਈ। ਉਦਾਂ ਬਾਈ ਜੇ ਆਪਾਂ ਕਹਿ ਦਈਏ ਸੰਭੀ ਸੁੰਭੀ ਚੰਗੀ ਆ ਹਨਾ।
ਹਾਂ ਪੂਰੀ ਵੀਰੇ ਵਜਨ ਵੁਜਨ ਵਾਲੀ ਆ, ਬਾਕੀ ਠੰਡੀ ਸੀਲ ਵੀ ਫੁੱਲ ਆ ਸਾਰੇ ਨਾਗੀ ਆਪਣੇ ਆਰਡਰ ਵਿੱਚ ਢੱਲ ਵੇਖ ਲੈ, ਕਾਗਜ਼ ਵਰਗਾ ਲੇਵਾ ਬਾਈ।
ਹਾਂ, ਆਰਡਰ ਵੀ ਸੋਹਣਾ। ਹਾਂ, ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਥਣ ਵੀ ਬਹੁਤ ਸੋਹਣਾ ਕੁਆਲਿਟੀ ਦਾ ਲੱਗਿਆ ਹੋਇਆ।
ਹਾਂ ਮੁੱਠੀ ਵਾਲਾ ਗੁਲਾਬੀ ਥਣ ਲੱਗਾ ਵੀਰੇ,
ਹਾਂ, ਲਿਆ ਬਈ ਤੋਰੀ ਕਰੇ ਇਹਨੂੰ ਵੀ, ਆਪਾਂ ਚੋ ਤੁਹਾਨੂੰ ਚੈੱਕ ਕਰਵਾਉਣੇ ਆ ਸੱਜਣੋ। ਭਾਰੀ ਆ ਹਨਾ ਊਂ ਵੀ ਵੱਛੀ।
ਪੂਰੀ ਵਜਨ ਵਾਲੀ ਆ ਵੀਰੇ। ਤੈਨੂੰ ਪਤਾ ਆਪਣਾ ਦੱਸਿਆ ਵਾ ਜਰਸੀ ਆਊਗੀ ਤਾਂ ਚੰਗੀ ਆਊ, ਨਹੀਂ ਆਉਂਦੀ ਨਹੀਂ ਵੀਰੇ।
ਹਾਂ, ਆਹ ਤੁਸੀਂ ਚੈੱਕ ਕਰਕੇ ਦੇਖੋ।
ਬਰੀਡ ਬਰੂਡ ਵੇਖ ਵੱਛੀ ਦੀ ਲੈ,
ਹਾਂ, ਬਹੁਤ ਸੋਹਣੀ ਆ, ਫੇਸ ਤੋਂ ਲੈ ਕੇ ਤੁਸੀਂ ਐਂਡ ਤੱਕ ਜਦੋਂ ਸਾਰੀ ਤੁਰੂਗੀ ਨਾ ਦੇਖਿਓ, ਇਹ ਇੱਥੋਂ ਚੈੱਕ ਕਰੋ। ਇਸ ਨੇ ਕੀ ਦੱਸਿਆ ਮਾਲਕਾਂ ਨੇ ਪਿਛਲੇ ਸੂਏ ਦੇ ਇਹਦਾ ਬਾਈ?
ਰੰਗ। ਮਾਲਕ ਵੀਰੇ ਪਿਛਲੇ ਸੂਏ ਦਾ ਮਾਲਕ ਨੇ 18-19 ਲੀਟਰ ਦੱਸਿਆ ਵਾ, 20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ ਬਈ ਯਾਰ, ਆਰਾਮ ਨਾਲ ਦੇਊਗੀ, ਦੇਣ ਵਾਲੀਆਂ ਚੀਜ਼ਾਂ ਬਈ, ਕਹਿਣ ਦੀ ਗੱਲ ਨਹੀਂ ਯਾਰ।
ਠੀਕ, ਮਰਜ਼ੀ ਲੈ ਜੇ ਹਨਾ। ਹਾਂ, ਪਿਛਲੇ ਸੂਏ ਦੇ ਹਿਸਾਬ ਨਾਲ ਬਾਈ ਕਹਿੰਦਾ 18 ਦੱਸਿਆ, ਇਸ ਲਈ ਵਾਰ 20 ਲੀਟਰ ਦੇਣ ਦੀ ਉਮੀਦ ਆ, ਕਿਉਂਕਿ ਮੌਸਮ ਬਾਈ ਚੰਗੇ ਚ ਸੂੰਦੀ ਹੈ ਹਨਾ।
ਹਾਂ ਵੀਰੇ 20 ਲੀਟਰ ਦੇਣਗੀਆਂ ਵੱਛੀਆਂ ਆਰਾਮ ਨਾਲ।
ਹਾਂ, ਸੋਹਣੀ ਆ, ਸ਼ੌਕੀਨ ਆ ਬਾਈ ਹਨਾ ਉਦਾਂ ਵੀ ਹਨਾ,
ਹਾਂ ਬਾਕੀ ਸਾਰੇ ਪਸ਼ੂ ਆਪਣੇ ਵੀਰੇ ਤੁਸੀਂ ਇੱਥੇ ਵੇਖਦਾ ਅਗਲਾ ਕੁਆਲਿਟੀ ਵਾਲੇ ਆ, ਆਪ ਚੈੱਕ ਕਰਾ ਦੇ ਬਈ, ਐ ਨੀਗਾ ਵੀ ਢਾਂਡੀਆਂ ਹੀ ਬੰਨੀਆਂ ਹੋਈ।
ਕੁਆਲਿਟੀ ਵਾਲੇ ਹਨਾ। ਹਾਂ ਜਸ਼ਨ, ਇਹ ਕਿੰਨੇ ਦੀ ਦੇਣੀ ਆਪਾਂ?
ਇਹ ਅੱਜ ਵੀਰੇ 66,000 ਦੀ ਦੇ ਦੇਣੀ ਸਿਰਫ 66,000 ਦੀ ਬਈ।
ਸਿਰਫ 66,000 ਦੀ ਤੁਹਾਨੂੰ ਆਹ ਵੱਛੀ ਸੱਜਣੋਂ ਮਿਲ ਜਾਣੀ ਆ। ਇੱਥੋਂ ਤੁਸੀਂ ਥਣ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਤੇ ਕੱਲਾ ਕੱਲਾ ਥਣ ਲੱਗਿਆ ਹੋਇਆ ਵਾ। ਇਹ ਨਹੀਂਗਾ ਵੀ ਇੱਕ ਵੱਡਾ ਜਿਹਾ ਲੱਗਿਆ ਹੋਇਆ, ਇੱਕ ਨਿੱਕਾ ਜਿਹਾ ਲੱਗਿਆ, ਪੂਰੇ ਚਾਰੇ ਇੱਕੋ ਜਿਹੇ। ਆਹ ਦੇਖੋ, ਬਾਕੀ ਅਡਰ ਮਗਰ ਨੂੰ ਵੀ ਸੋਹਣਾ। ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ, ਵੱਛੀ ਦੇਗੀ ਆ, ਚੰਗੀ ਦੇ ਦੇਣੀ ਆ ਬਾਈ ਇਹਨੇ ਹਨਾ,
ਪੂਰੀ ਵੀਰੇ ਚੰਗੀ ਚੀਜ਼ ਹੀ ਦਊਗੀ, ਤੈਨੂੰ ਪਤਾ ਏਡੀਆਂ ਚੰਗੀਆਂ ਵੱਛੀਆਂ ਅਗਲਾ ਵੀ ਕਮਲਾ ਤਾਂ ਹੈ ਨਹੀਂ ਸਾਡੇ ਟੀਕੇ ਭਰਾਊਗਾ, ਚੰਗੀ ਭਰਾਏ ਹੁੰਦੇ ਆ ਬਈ।
ਚੰਗੇ ਭਰਾਏ ਹੁੰਦੇ ਹਨਾ।
ਆਪਾਂ ਦੱਸ ਦੇਣੀ ਆ ਕਈ ਵਾਰ ਗਲਤ ਨਿਕਲ ਜਾਓ ਗੱਲਾਂ ਦਾ ਫਾਇਦਾ ਕੋਈ ਨਹੀਂ ਬਈ ਯਾਰ।
ਹਾਂ, ਸਹੀ ਗੱਲ ਆ ਬਾਈ। ਗੱਲਬਾਤ ਕਰੀਏ ਜਸ਼ਨ ਆਪਾਂ ਇਹਦੀ ਹੈ ਨਾ 5 ਨੰਬਰ ਵਾਲੀ ਦੀ ਕੀ?
ਇਹ ਵੀ ਵੀਰੇ ਦੂਜੇ ਸੂਏ ਮੰਨਣਾ ਦੂਜੇ ਮੰਨ ਲਏ, ਤੀਜੇ ਮੰਨਣਾ ਤੀਜੇ ਮੰਨ ਲਏ, ਇੱਕ ਸੂਏ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਭਰਾ।
ਠੀਕ ਆ ਬਾਈ, ਬਿਲਕੁਲ ਬਾਈ।
ਤੇ 25 ਲੀਟਰ ਦੀ ਗਾਰੰਟੀ ਤੇ ਆਈ ਆ ਵੀਰੇ ਵੈੜ।
ਠੀਕ ਆ ਬਾਈ।
ਬਾਕੀ ਦੇਊਗੀ, ਝੋਲ ਝੂਲ ਬਹੁਤ ਆ ਬਾਈ ਲੈ।
ਝੋਲ ਝੂਲ ਬਹੁਤ ਆ ਬਾਈ ਹਨਾ। ਤੇ ਥਣ ਤੁਸੀਂ ਆਰਡਰ ਦੀ ਸਮਝ ਇੱਥੋਂ ਲਾ ਕੇ ਸੱਜਣੋਂ ਦੇਖ ਲਿਓ।
ਹਾਂ, ਜਿਹੜਾ ਬੰਦਾ ਮਰਜ਼ੀ ਮੰਨ ਕੇ ਲੈ। ਹਜੇ ਬਾਨਾ ਬੂਨਾ ਬਹੁਤ ਆ ਲੈ।
ਹਾਂ, ਬਾਕੀ ਢਿੱਲ ਪਈ ਇਹ ਵੀ ਹੈ ਹਨਾ ਬਾਈ।
ਲੈ ਵੇਖ ਬਈ ਯਾਰ, ਹਫਤਾ ਕੱਢ ਲੈਣਾ ਵੱਛੀ ਨੇ, ਕੋਈ ਚੀਜ਼ ਬਣ ਕੇ ਸੂਗੀ।
ਹਾਂ ਬਿਲਕੁਲ ਬਾਈ ਹਨਾ। ਲੈ ਇਹਨੂੰ ਵੀ ਆਪਾਂ ਮਾੜਾ ਜਿਹਾ ਬਾਈ ਤੋਰ ਲਈਏ। ਲਓ ਵੀ ਮਿੱਤਰੋ, ਚੈੱਕ ਕਰੋ ਕਰਾਂ, ਬੇਲ ਬੂਲ ਦੀ ਬਹੁਤ ਚੰਗੀ ਹੈ ਜਸ਼ਨ ਹਨਾ।
ਪੂਰੀ ਵੀਰੇ ਫੁੱਲ ਵੱਡੀ ਆ,
ਹਾਂ, ਬਾਕੀ ਥਣਾਂ ਦਾ ਗੈਪ ਤੁਸੀਂ ਤੁਹਾਨੂੰ ਚੈੱਕ ਕਰਾਉਣਾ ਮੈਂ ਇੱਥੋਂ, ਇਹ ਆਹ ਚੈੱਕ ਕਰੋ, ਥਣਾਂ ਦਾ ਗੈਪ ਵੀ ਚੰਗਾ। ਬਾਕੀ ਨਾੜਾਂ ਨੂੜਾਂ ਬਾਈ ਸੋਹਣੀਆਂ ਹਨਾ, ਦੁੱਧ ਵਾਲਾ ਪੀਸ ਹਨਾ।
ਦੁੱਧ ਵਾਲਾ ਪੀਸ ਆ ਬਾਈ।
ਇਹਨੇ ਕਿੰਨਾ ਦੁੱਧ ਦੱਸੇ ਮਾਲਕ ਨੇ ਪਿਛਲੀ ਵਾਰੀ?
ਹਾਂ, ਦੁੱਧ ਵੀਰੇ ਮਾਲਕਾਂ ਨੇ 25 ਦੱਸਿਆ ਵਾ, 25 ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ, ਸਿਆਲ ਆਰਾਮ ਨਾਲ ਕੱਢੂ ਬਾਈ।
ਫੇਰ ਇਹਦੇ ਤਾਂ ਰੁਪਈਏ ਨਜਾਇਜ਼ ਮੰਗੇਗਾ ਤੂੰ
ਨਾ ਨਾ ਨਾ, ਰੁਪਈਏ ਨਹੀਂ, ਰੁਪਈਏ ਮੰਨ ਕੇ ਤੂੰ ਵੀ ਹੈਰਾਨ ਰਹੇਂਗਾ ਜੋ ਮੰਗੇ ਆਪਾਂ।
ਹੈਂ।
ਘੱਟ ਮੰਗਣੇ ਆ, ਵੱਧ ਮੰਗਣੇ ਨਹੀਂ ਆਪਾਂ, ਘੱਟ ਹੀ ਮੰਗਣੇ ਆ ਵੀਰੇ।
ਮੌਸਮ ਚੰਗੇ ਚ ਸੂੰਦੀ ਹੈ ਬਾਈ ਹਨਾ।
ਹਾਂ, ਪੂਰੀ ਵੇਖ ਇੱਧਰ ਲੈ ਬਾਈ ਯਾਰ, ਲੈਂਥ ਲੂੰਥ ਦੀ ਪੂਰੀ ਆਏ ਨੀ ਇੱਥੇ ਆ ਕੇ ਬੰਦਾ ਕੋਈ ਵੀ ਆਪਣੇ ਪਸ਼ੂ 6 ਨਾਗਾ, ਛੋਟਾ ਨਹੀਂ ਕੋਈ ਵੀ ਹੋਊਗਾ, ਕੱਦ ਦੇ ਪੂਰੇ ਆ ਬਾਈ।
ਹਾਂ, ਇੱਥੋਂ ਤੁਸੀਂ ਬਰੀਡ, ਹਾਂ ਕੱਦ ਦੇ ਵੀ ਪੂਰੇ ਆ। ਬਾਕੀ ਬਾਈ ਥਣਾ ਥੁਣਾ ਦੀ ਕੁਆਲਿਟੀ।
ਹਾਂ, ਤੇ ਬਾਕੀ ਠੰਡੀ ਸੀਲੇ ਵੀ ਵੇਖ ਲੈ ਭਰਾ। ਲੈ ਖੜ ਜਾ ਬੱਤੂ, ਰਿਆ ਉਰੇ ਆ।
ਹਾਂ,
ਲੈ ਆ ਜਾ ਇੱਧਰ ਲੈ।
ਆ ਦੇਖ ਲਓ ਲੈ।
ਸਾਰੇ ਨਾਗੀ ਆਪਣੇ ਠੰਡੇ ਸੀਲ ਆ, ਸ਼ੀ ਦੇ ਸ਼ੀ ਬਈ ਲੈ। ਵੇਖ ਇੱਧਰ ਰੱਸਾ ਥੱਲੇ ਛੱਡਿਆ ਵਾ, ਕੋਈ ਪਰਵਾਹ ਹੀ ਨਹੀਂ ਲੈ।
ਹਾਂ, ਆ ਦੇਖ, ਬਿਲਕੁਲ ਬਾਈ ਬਿਲਕੁਲ। ਜਸ਼ਨੇ ਫਿਰ ਹਨਾ, ਜਿਹੜੇ ਹਿਸਾਬ ਨਾਲ ਤੂੰ ਦੁੱਧ ਦੱਸਿਆ ਨਾ ਪਿਛਲੇ ਸੂਏ ਦਾ, ਉਸ ਹਿਸਾਬ ਦੇ ਨਾਲ ਹਨਾ ਇਹ ਕਿੰਨੇ ਦੀ ਦੇਣੀ ਹੈ?
ਹਾਂਜੀ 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 ਬਾਈ, ਇਹ ਵੀਰੇ 78,000 ਦੀ ਵੱਛੀ ਦੇ ਦਾਂਗੇ ਅੱਜ, 78,000 ਦੀ ਬਾਈ।
ਸਿਰਫ 78,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ ਸੱਜਣੋ। ਚੈੱਕ ਕਰਕੇ ਦੇਖ ਲਓ, ਪੰਡ ਵਰਗਾ ਆਰਡਰ ਜਿਹੜਾ ਲਾਈ ਫਿਰਦੀ ਆ। ਬਾਕੀ ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਦੁੱਧ ਦੀ ਗਾਰੰਟੀ ਤੇ ਆਈ ਆ, ਉਸ ਹਿਸਾਬ ਨਾਲ ਜੇ ਦੇਗੀ ਦੁੱਧ ਮਿੱਤਰੋ ਤਾਂ ਲਾਟਰੀ ਤੁਹਾਡੀ ਨਿਕਲੇ ਆਉਣੀ ਆ।
ਦੇਊਗੀ ਵੀਰੇ, ਦੇਣ ਵਾਲੀ ਚੀਜ਼ ਅਗਲਾ ਆਪ ਹੀ ਮੰਨੂਗਾ।
ਹਾਂ ਬਿਲਕੁਲ ਬਾਈ ਹਨਾ, ਜਿਹੜੇ ਹਿਸਾਬ ਨਾਲ
ਹਾਂ, ਬਾਕੀ ਆਪਣਾ ਇਹ ਜੇ ਆਪਾਂ ਨੂੰ ਪਸ਼ੂ ਭਾਣਾ ਹੈ ਵੀਰੇ, ਭਾਣਾ ਮੰਗਣ ਨੂੰ ਆਪਾਂ ਆਪਣਾ 85 ਮੰਗ ਲੈਂਦੇ ਵੈੜ ਦਾ।
ਜਿੰਨਾ ਮਰਜ਼ੀ ਮੰਗ ਲਈਏ ਬਾਈ ਹਨਾ।
ਹਾਂ, ਦੁੱਧ ਦੇ ਹਿਸਾਬ ਨਾਲ, ਪਰ ਆਪਾਂ ਜਾਇਜ਼ ਰੇਟ ਦਾ ਕਰਨੇ ਬਾਈ।
ਹਾਂ, ਗੱਲਬਾਤ ਕਰੀਏ ਜਸ਼ਨ ਆਪਾਂ ਅਗਲੀ ਦੀ ਹਨਾ। ਇੱਥੋਂ ਤੁਸੀਂ ਫੇਸ ਤੋਂ ਲੈ ਕੇ ਐਂਡ ਤੱਕ ਪਹਿਲਾਂ ਚੈੱਕ ਕਰਕੇ ਦੇਖੋ ਬਾਈ ਕੁਆਲਿਟੀ ਜਾਨਵਰ ਦੀ।
ਇਹ ਵੀ
ਇਹਦਾ ਸੂਆ ਬਾਈ?
ਦੂਜਾ ਸੂਆ ਰੀਜਨ ਵਾਲੀ ਬਾਈ, ਦਿਨ ਕੱਢਦੀ ਹਫਤਾ, ਦੁੱਧ ਪਾਊਗੀ 18-19 ਲੀਟਰ ਨਾਰਮਲ ਵੱਛੀ ਬਾਈ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਾਈ ਹਨਾ।
ਹਾਂਜੀ ਪੂਰੇ ਵੀਰੇ ਸਾਰੇ ਪਾਸੋਂ ਵੈੜ ਓਕੇ ਰਿਪੋਰਟ। ਇੱਧਰ ਵੇਖ ਤੂੰ, ਮੂੰਹ ਮਾ ਦਿਖਾਈ ਜਿਹੜੀ ਬਰੀਡ ਕਿੱਡੀ ਸਿਰਾ ਬਾਈ।
ਇਹ ਇੱਥੋਂ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ।
ਲੈ ਬਰੀਕੀਆਂ ਦਾ ਵੱਛੀ ਪੂਰੀ ਜਮਾਂ ਵੀਰੇ।
ਹਾਂ, ਤੁਸੀਂ ਚੈੱਕ ਕਰਕੇ ਦੇਖੋ,
ਆਇਆ ਪੁੱਤ ਆਇਆ ਇੱਧਰ, ਲੰਘ ਖਾਲੀ ਚ ਨਾ ਪੈਰ ਪਾ।
ਇਹ ਇੱਥੋਂ ਚੈੱਕ ਕਰੋ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬਾਈ ਹਨਾ।
ਪੂਰਾ ਵੀਰੇ ਐ ਸ਼ੀਸ਼ਿਆਂ ਨੂੰ ਚਮਕਦੀ ਆ।
ਹਾਂ, ਆਹ ਥਣ ਚੈੱਕ ਕਰਕੇ ਦੇਖ ਲਓ, ਆਰਡਰ ਬਹੁਤ ਚੰਗਾ ਲੱਗਿਆ ਹੋਇਆ ਵਾ ਹਨਾ। ਇੱਥੋਂ ਤੁਸੀਂ ਚੈੱਕ ਕਰ ਲਓ। ਕਿੰਨਾ ਦੁੱਧ ਬਈ ਦੱਸਿਆ ਇਹਦਾ ਮਾਲਕ ਨੇ?
ਦੁੱਧ ਵੀਰੇ 18-19 ਲੀਟਰ ਜਿਹੜਾ ਬੰਦਾ ਮਰਜ਼ੀ ਮੰਨ ਕੇ ਲੈ ਜੇ, ਆਰਾਮ ਨਾਲ ਚਵਾਊ ਵੱਛੀ ਯਾਰ।
ਬਾਕੀ ਅਗਲੇ ਦੀ ਵੀ ਸੇਵਾ,
ਹਾਂ ਵੀਰੇ, ਮੇਨ ਗੱਲ ਹੁੰਦੀ ਸੇਵਾ ਦੀ, ਜੇ ਕੁਛ ਪਾਇਆ ਹੀ ਨਾ ਫਿਰ ਮੈਂ ਕਹੀ ਜਾਂਦਾ ਇੱਥੇ ਅਗਲਾ ਕੱਢ ਕੇ ਕਹੇ ਤੂੰ ਇੰਨਾ ਕਿਹਾ ਸੀਗਾ, ਪੁੱਛੋ ਅਗਲੀ ਸੇਵਾ ਤੇ ਡਿਪੈਂਡ ਆ।
ਹਾਂ ਉਹਦਾ ਅਗਲੇ ਦੀ ਬਈ ਸੇਵਾ ਤੇ ਡਿਪੈਂਡ ਕਰਦਾ ਹਨਾ ਜਿਹੜਾ ਦੁੱਧ ਆ, ਕਿਉਂਕਿ ਮੇਨ ਗੱਲ ਇਹ ਹੁੰਦੀ ਆ ਵੀ ਆਪਾਂ ਅਗਲੇ ਮਾਲਕ ਦੇ ਹਿਸਾਬ ਨਾਲ ਬਾਈ ਹਨਾ ਦੱਸ ਦਿੰਦੇ ਆ।
ਹਾਂ ਹਾਂ, ਵੇਖ ਇੱਧਰ ਵੱਛੀ ਕਬੂਤਰੀ ਵਰਗੀ ਬਾਈ, ਠੰਡੀ ਸੀਲ ਲੈ।
ਹਾਂ, ਆਹ ਦੇਖੋ ਬਈ, ਕਬੂਤਰੀ ਦਾ ਬੱਚਾ ਹੀ ਆ ਬਾਈ ਹਨਾ।
ਚੀਜ਼ ਆ ਵੀਰੇ, ਅੱਜ ਤਾਂ ਜਿਹੜਾ ਲੈ ਗਿਆ ਲੈ ਗਿਆ, ਬੰਦਾ ਰਹਿ ਗਿਆ ਰਹਿ ਗਿਆ, ਚੀਜ਼ਾਂ ਹੀ ਲਿਆਂਦੀਆਂ ਅੱਜ ਬਾਈ।
ਹਾਂ
ਮੁੱਲ ਵੀ ਚੀਜ਼ਾਂ ਦੇ ਮੰਗੇ ਜਾਂਦੇ, ਪਰ ਫੇਰ ਵੀ ਬੰਦਾ ਜਿਹੜੀ ਵੀਡੀਓ ਨਾਲ ਮਰਜ਼ੀ ਬਣਾ ਲੇ, ਆਪਣੇ ਮੁੱਲ ਘੱਟ ਹੋਣਗੇ, ਵੱਧ ਨਹੀਂ ਹੁੰਦੇ ਬਾਈ।
ਹਾਂ, ਲੈ ਬਾਈ ਮੋੜ ਲਈ ਕਰਿਆ ਇਹਨੂੰ ਜਸ਼ਨ। ਇਹ ਹਨਾ ਅੱਜ
ਸਿਰਫ 66,000 ਦੀ ਬਾਈ, 66,000 ਦੀ ਸਿਰਫ ਬਾਈ, 66,000 ਦੀ ਦੇਣੀ ਬਾਈ।
ਆਪਾਂ ਕਿੰਨੇ ਦੀ ਦੇਣੀ ਆ? ਸਿਰਫ ਭੁਲੇਖਾ ਤਾਂ ਨਹੀਂ ਪੈਂਦਾ?
ਨਾ ਨਾ ਨਾ, ਜਮਾਂ ਹੀ ਨਹੀਂ ਭੁਲੇਖਾ ਬਾਈ,
ਸਿਰਫ 66,000 ਦੀ ਤੁਹਾਨੂੰ ਸੱਜਣੋ ਇਹ ਮਿਲ ਜਾਣੀ ਆ, ਸੋਹਣੀ ਆ।
ਵੇਖਣ ਵਾਲਾ ਨਾ ਖਾ ਜੇ ਵੀ ਇੰਨੇ ਰੇਟ ਘੱਟ ਕੀਤੇ ਆ।
ਹਾਂ, ਤੇ ਰੇਟ ਤੁਹਾਨੂੰ ਬਾਈ ਦੇ ਕਿਵੇਂ ਲੱਗਿਆ ਨਾ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ।
ਆਇਆ ਪੁੱਤ ਓਏ।
ਬਾਕੀ ਜਾਨਵਰਾਂ ਦੀ ਕੁਆਲਿਟੀ ਕਿਵੇਂ ਲੱਗੀ, ਉਹ ਵੀ ਬਾਈ ਦੱਸਿਓ ਜ਼ਰੂਰ ਹਨਾ, ਕਿਉਂਕਿ ਪਿਛਲੀ ਵਾਰੀ ਜਦੋਂ ਆਪਾਂ ਵੀਡੀਓ ਪਾਈ ਸੀ, ਮੈਨੂੰ ਲੱਗਦਾ ਜਸ਼ਨ ਅੱਧੀ ਕੁ ਦਿਹਾੜੀ 'ਚ ਵਿਕ ਗਈ ਸੀ ਨਾ ਜਾਨਵਰ।
ਆਰਾਮ ਨਾਲ ਵਗ ਗਈਆਂ ਸੀ ਬਾਈ ਯਾਰ।
ਆਰਾਮ ਨਾਲ ਵਿਕ ਗਏ ਸੀ ਹਨਾ, ਕਿਉਂਕਿ
ਤੇਰਾ ਕਈ ਭੈਣ ਭਰਾ ਮੇਰੇ ਯਾਰ ਵੀ ਮੁੜ ਕੇ ਗਏ, ਆਪਾਂ ਉਹਨਾਂ ਤੋਂ ਮਾਫੀ ਚਾਹੁੰਦੇ। ਅੰਮ੍ਰਿਤਸਰ ਤੋਂ ਬੰਦੇ ਆਏ ਸੀ ਯਾਰ, ਉਹ ਤੜਕੇ ਮੁੜ ਕੇ ਗਏ ਬੰਦੇ, ਆਪਾਂ ਨੂੰ ਇੰਨਾ ਫੀਲ ਹੋਇਆ ਨਾ ਵੀ ਪਸ਼ੂ ਮੁੱਕ ਗਏ ਵੀ ਉਹ ਵਗ ਗਏ।
ਠੀਕ ਆ ਬਾਈ। ਹਾਂ,
ਉਦੋਂ ਨੂੰ ਜੇ ਤੁਰੇ ਸੀਗੇ ਉਹ ਖੜੀਆਂ ਸੀ ਵੈੜਾਂ, ਆਉਂਦੇ ਨੂੰ ਵਗ ਗਈਆਂ।
ਠੀਕ ਆ ਬਾਈ। ਜਸ਼ਨ ਇੱਕ ਵਾਰ ਐਡਰੈਸ ਬੋਲ ਕੇ ਹਨਾ ਤੇ ਮੋਬਾਈਲ ਨੰਬਰ ਸੱਜਣਾ ਬੋਲਦੀ ਹਨਾ, ਕਿਸੇ ਵੀ ਸੱਜਣ ਨੇ ਜਿਹੜੇ ਨਵੇਂ ਚੈਨਲ ਦੇ ਨਾਲ ਜੁੜੇ ਆ ਉਹਨਾਂ ਤੱਕ ਆਪਣੀ ਵੀਡੀਓ ਪਹੁੰਚਦੀ ਆ ਤਾਂ ਉਹਨਾਂ ਨੂੰ ਕਲੀਅਰ ਜਿਹਾ ਹੋ ਜਾਂਦਾ ਬਾਈ।
ਹਾਂਜੀ, ਮੋਬਾਈਲ ਨੰਬਰ ਹੈਗਾ ਵੀਰੇ 9876624531 ਵੀਰੇ। ਪਿੰਡ ਹੈਗਾ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਆ ਵੀਰੇ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ।
ਹਾਂਜੀ,
ਕੋਈ ਵੀ ਜਾਨਵਰ ਤੁਸੀਂ ਖਰੀਦਣਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਬਾਈ ਦੇ ਰੇਟ ਕਿਵੇਂ ਲੱਗੇ ਤੇ ਜਾਨਵਰਾਂ ਦੀ ਕੁਆਲਿਟੀ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸ ਦਿਓ। ਬਾਕੀ ਜਾਨਵਰ ਦੀ ਕੋਈ ਵੀ ਤਸੱਲੀ ਕਰਨੀ ਹੈ, ਉਹ ਤੁਸੀਂ ਫਾਰਮ ਤੇ ਆ ਕੇ ਜਾਂ ਬਾਈ ਦੇ ਨਾਲ ਗੱਲਬਾਤ ਕਰਕੇ ਕਰ ਲੈਣੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ।
ਬਾਕੀ ਦੂਜੀ ਗੱਲ ਵੀਰੇ, ਕੋਈ ਗਾਰੰਟੀ ਤੇ ਵੀ ਮੰਗਾਉਂਦਾ ਆਪਣੀ ਥਣਾਂ ਦੀ ਸ਼ੇਅਰ ਨਾ ਕਰੀ, ਗਾਰੰਟੀ ਫੁੱਲ ਹੁੰਦੀ। ਪਿਛਲੀ ਵਾਰੀ ਆਪਣੀਆਂ ਤਿੰਨ ਵੈੜਾਂ ਗਈਆਂ ਆਨਲਾਈਨ, ਜ਼ਿੰਮੇਵਾਰੀ ਹੁੰਦੀ ਥਣਾਂ ਦੀ, ਬੇਚੈਨ ਹੋ ਜੇ ਬੰਦਾ ਬਾਈ।
ਠੀਕ ਹੈ ਬਾਈ, ਓਕੇ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ।
ਹਾਂਜੀ।
ਧੰਨਵਾਦ।